ਕੱਲ੍ਹ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਆ, ਜਿਹਨੇ ਸਾਡੇ ਹਿਰਦੇ ਨੂੰ ਵਲੂੰਧਰ ਕੇ ਰੱਖ ਦਿੱਤਾ। ਇੱਕ ਨੌਜਵਾਨ ਨੇ ਬਹੁਤ ਹੀ ਗਰੀਬ ਘਰ ਦੀ ਲੜਕੀ, ਜਿਹੜੀ ਕਿ ਲਾਅ ਦਾ ਕੋਰਸ ਕਰ ਰਹੀ ਸੀ, ਉਹਦਾ ਸਿਰ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਤੇ ਉਹਨੇ ਇੱਕ ਡਾਇਲਾਗ ਵੀ ਬੋਲਿਆ, ਜੇ ਤੂੰ ਮੇਰੀ ਨਹੀਂ ਬਣਨਾ, ਤੈਨੂੰ ਮੈਂ ਕਿਸੇ ਹੋਰ ਦੀ ਨਹੀਂ ਬਣਨ ਦੇਣਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੀ ਲੜਕੀ ਨੂੰ ਪੁਲਿਸ ਨੂੰ ਜਾਂ ਆਪਣੇ ਮਾਪਿਆਂ ਨੂੰ ਪਹਿਲਾਂ ਦੱਸ ਦੇਣਾ ਚਾਹੀਦਾ ਸੀ ਕਿ ਮੈਨੂੰ ਇਹ ਨੌਜਵਾਨ ਟਾਰਚਰ ਕਰ ਰਿਹਾ, ਜਾਂ ਇਸ ਤੋਂ ਬਿਨਾਂ ਇਹੋ ਜਿਹੇ ਮਹਾਂਮੂਰਖਾਂ ਦਾ ਹੋਰ ਕੀ ਹੱਲ ਹੋਣਾ ਚਾਹੀਦਾ ਤਾਂ ਕਿ ਅੱਗੇ ਵਾਸਤੇ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ। ਕੈਨੇਡਾ ਪੁਲਿਸ ਨੇ ਅੱਠ ਪੁਲਿਸ ਵਾਲਿਆਂ ਨੂੰ ਅਰੈਸਟ ਕਰਿਆ ਗਾ, ਉਹਨਾਂ ਤੇ ਬਹੁਤ ਹੀ ਘਿਨਾਉਣੇ ਅਪਰਾਧ ਦੇ ਚਾਰਜ ਲੱਗੇ ਨੇ। ਇਸ ਤੋਂ ਬਿਨਾਂ ਆਪਾਂ ਕੁਝ ਕੁ ਹੋਰ ਪੰਜਾਬ ਦੀਆਂ ਖਬਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। Global Indo Canada channel ਤੋਂ ਤੁਹਾਡਾ ਸਵਾਗਤ ਹੈ, ਮੈਂ ਤੁਹਾਡਾ ਬਲਦੇਵ ਧਾਲੀਵਾਲ। ਪ੍ਰਿੰਸ ਰਾਜ ਸਿੰਘ, ਜਿਹਦੀ ਉਮਰ ਉੱਨੀ ਕੁ ਸਾਲ ਆ, ਉਹਦਾ ਪਿਤਾ ਮਿਲਟਰੀ ਦੇ ਵਿੱਚ ਆ। ਇਹ ਤਰਨ ਤਾਰਨ ਦੇ ਪਿੰਡ ਮੱਲੀਆਂ ਦੇ ਵਿੱਚ ਰਹਿੰਦਾ ਆਪਣੀ ਮਾਂ ਦੇ ਨਾਲ। ਇਹ ਮਾਈ ਭਾਗੋ ਉਸਮਾ ਕਾਲਜ, ਜਿਹੜਾ ਤਰਨਤਾਰਨ ਦੇ ਨੇੜੇ, ਉੱਥੇ ਇਹ ਲਾਅ ਦੀ ਪੜ੍ਹਾਈ ਕਰ ਰਿਹਾ। ਸੰਦੀਪ ਕੌਰ ਨਾਂ ਦੀ ਲੜਕੀ, ਜਿਹਦਾ ਪਿੰਡ ਨੌਸ਼ਹਿਰਾ ਪੰਨੂਆਂ, ਉਹਦੀ ਉਮਰ ਵੀ ਉੱਨੀ ਕੁ ਸਾਲ ਆ, ਉਹ ਵੀ ਉੱਥੇ ਲਾਅ ਦੀ ਪੜ੍ਹਾਈ ਕਰ ਰਹੀ ਆ। ਇਹ ਕੱਲ੍ਹ ਨੀਲੇ ਰੰਗ ਦੇ ਬੈਗ ਦੇ ਵਿੱਚ ਇੱਕ ਰਿਵਾਲਵਰ ਲੈ ਕੇ ਆਇਆ, ਲੜਕੀ ਦੇ ਨਾਲ ਕੁਝ ਕੁ ਗੱਲਾਂ ਬਾਤਾਂ ਕਰੀਆਂ ਤੇ ਫਿਰ ਇਹਨੇ ਲੜਕੀ ਦੇ ਸਿਰ 'ਚ ਗੋਲੀਆਂ ਮਾਰ ਕੇ ਉਹਨੂੰ ਮਾਰ ਦਿੱਤਾ ਤੇ ਆਪਣੇ ਸਿਰ ਵਿੱਚ ਵੀ ਇਹਨੇ ਗੋਲੀ ਮਾਰ ਲਈ। ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਆ। ਲੜਕੀ ਦੀ ਮਾਂ ਨੇ ਦੱਸਿਆ ਕਿ ਮੇਰਾ ਪਿੰਡ ਨੌਸ਼ਹਿਰਾ ਪੰਨੂਆਂ, ਚਾਰ ਪੰਜ ਸਾਲ ਪਹਿਲਾਂ ਮੇਰੇ ਪਤੀ ਦੀ ਮੌਤ ਹੋ ਗਈ ਸੀ। ਮੇਰੀਆਂ ਸੱਤ ਲੜਕੀਆਂ ਨੇ, ਮੇਰਾ ਇੱਕ ਲੜਕਾ ਜਿਹਦੀ ਉਮਰ ਬਾਰਾਂ ਕੁ ਸਾਲ ਦੀ ਆ। ਮੈਂ ਬੱਚਿਆਂ ਨੂੰ ਬੜੀ ਮੁਸ਼ਕਲ ਦੇ ਨਾਲ ਪਾਲ ਰਹੀ ਹਾਂ। ਕੱਲ੍ਹ ਮੈਨੂੰ ਕਾਲਜ ਦੇ ਵਿੱਚੋਂ ਇੱਕ ਫੋਨ ਆਇਆ ਕਿ ਸੰਦੀਪ ਦੇ ਸੱਟਾਂ ਵੱਜੀਆਂ, ਤੁਸੀਂ ਜਲਦੀ ਆਓ। ਮੈਂ ਬੜੀ ਜਲਦੀ ਦੇ ਨਾਲ ਉੱਥੇ ਗਈ। ਪਹਿਲਾਂ ਤਾਂ ਮੈਨੂੰ ਕਾਲਜ ਤੋਂ ਅੱਗੇ ਨਹੀਂ ਲੰਘਣ ਦਿੱਤਾ ਗਿਆ। ਬੜੀ ਹੀ ਮੁਸ਼ਕਲ ਦੇ ਨਾਲ ਮੈਂ ਕਾਲਜ ਤੋਂ ਅੱਗੇ ਗਈ ਤੇ ਅੱਗੇ ਜਾ ਕੇ ਕੀ ਵੇਖਿਆ, ਸੰਦੀਪ ਖੂਨ ਦੇ ਨਾਲ ਲੱਥਪੱਥ ਹੋਈ ਪਈ ਸੀ। ਦੇਖ ਕੇ ਮੇਰੀ ਪੈਰਾਂ ਥੱਲੇ ਮਿੱਟੀ ਨਿਕਲ ਗਈ। ਸੰਦੀਪ ਦੀ ਭੈਣ ਸੁਮਨ, ਉਹਨੇ ਕਿਹਾ ਕਿ ਮੈਂ ਵੀ ਲਾਅ ਕਰ ਰਹੀ ਹਾਂ। ਕੁਝ ਦਿਨ ਪਹਿਲਾਂ ਇੱਕ ਪ੍ਰਿੰਸ ਨਾਂ ਦਾ ਨੌਜਵਾਨ ਸਾਡੇ ਘਰੇ ਆਇਆ ਸੀ। ਉਹ ਕਹਿੰਦਾ ਮੈਂ ਸੰਦੀਪ ਦਾ ਕਲਾਸ ਫੈਲੋ ਹਾਂ, ਮੈਂ ਸੰਦੀਪ ਤੋਂ ਨੋਟਸ ਲੈਣੇ ਆ। ਸੰਦੀਪ ਉਸ ਵੇਲੇ ਘਰ ਨਹੀਂ ਸੀ। ਜਦੋਂ ਸੰਦੀਪ ਘਰੇ ਆਈ ਤਾਂ ਮੈਂ ਸੰਦੀਪ ਨੂੰ ਪੁੱਛਿਆ ਕਿ ਤੇਰੇ ਕੋਲੋਂ ਕੋਈ ਮੁੰਡਾ ਨੋਟਸ ਲੈਣ ਆਇਆ ਸੀ? ਤਾਂ ਸੰਦੀਪ ਕਹਿੰਦੀ ਕਿ ਇਹ ਬਹੁਤ ਚਿਰ ਤੋਂ ਮੈਨੂੰ ਟੌਰਚਰ ਕਰ ਰਿਹਾ, ਇਹ ਮੈਨੂੰ ਕੰਪੈਲ ਕਰ ਰਿਹਾ ਕਿ ਤੂੰ ਮੇਰੇ ਨਾਲ ਵਿਆਹ ਕਰਾ।
ਮੈਂ ਇਹਨੂੰ ਸਪਸ਼ਟ ਤੌਰ ਤੇ ਕਹਿ ਚੁੱਕੀ ਹਾਂ ਕਿ ਮੇਰੀ ਇੰਗੇਜਮੈਂਟ ਹੋ ਚੁੱਕੀ ਆ, ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦੀ, ਪਰ ਇਹ ਮੇਰਾ ਫਿਰ ਵੀ ਖਹਿੜਾ ਨਹੀਂ ਛੱਡਦਾ। ਸੁਮਨ ਕਹਿੰਦੀ ਕੱਲ੍ਹ ਸਵੇਰੇ ਬੜੀ ਹੀ ਖੁਸ਼ ਇਹ ਤਿਆਰ ਹੋ ਕੇ ਘਰੋਂ ਗਈ ਆ। ਉਸ ਤੋਂ ਬਾਅਦ ਮੈਂ ਇਹਨੂੰ ਫੋਨ ਵੀ ਕਰਿਆ ਤੇ ਫਿਰ ਉਸ ਤੋਂ ਬਾਅਦ ਇਹ ਮਾੜੀ ਘਟਨਾ ਵਾਪਰੀ। ਸੰਦੀਪ ਦੇ ਦਾਦੇ ਨੇ ਰੋਂਦੇ ਹੋਏ ਦੱਸਿਆ ਕਿ ਮੇਰੇ ਪੁੱਤਰ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਗਈ ਸੀ। ਮੈਂ ਬੱਚਿਆਂ ਨੂੰ ਬੜੀ ਹੀ ਮੁਸ਼ਕਲ ਦੇ ਨਾਲ ਪੜ੍ਹਾਇਆ ਲਿਖਾਇਆ ਤੇ ਮਸਾਂ ਪਾਲੇ ਆ। ਸਾਰੇ ਬੱਚੇ ਮੇਰੇ ਆਗਿਆਕਾਰੀ ਆ, ਮੈਨੂੰ ਪੁੱਛ ਕੇ ਗੱਲ ਕਰਦੇ ਆ। ਹੁਣ ਪਤਾ ਲੱਗਿਆ ਕਿ ਸੰਦੀਪ ਨੂੰ ਇਹ ਕੋਈ ਮੁੰਡਾ ਵਿਆਹ ਵਾਸਤੇ ਮਜਬੂਰ ਕਰ ਰਿਹਾ ਸੀ, ਪਰ ਸੰਦੀਪ ਨੇ ਉਹਨੂੰ ਸਪਸ਼ਟ ਕਰਤਾ ਸੀ ਕਿ ਮੇਰੀ ਇੰਗੇਜਮੈਂਟ ਹੋ ਚੁੱਕੀ ਆ, ਮੈਂ ਆਪਣੇ ਮਾਂ ਪਿਓ ਦੀ ਮਰਜ਼ੀ ਨਾਲ ਹੀ ਵਿਆਹ ਕਰਾਉਣਾ, ਮੈਂ ਤੇਰੇ ਨਾਲ ਵਿਆਹ ਕਰ ਨਹੀਂ ਕਰਵਾਉਣਾ, ਤੂੰ ਕਿਤੇ ਹੋਰ ਕਰਵਾ ਲਾ। ਪਰ ਉਹ ਫਿਰ ਵੀ ਉਹਨੂੰ ਮਜਬੂਰ ਕਰਦਾ ਸੀ। ਕੱਲ੍ਹ ਇਹ ਬੜੀ ਹੀ ਖੁਸ਼ੀ-ਖੁਸ਼ੀ ਕਾਲਜ ਗਈ ਆ। ਉੱਥੇ ਕੋਈ ਪਲਵੀ ਨਾਂ ਦੀ ਲੜਕੀ ਇਹਨੂੰ ਕਹਿੰਦੀ ਕਿ ਤੂੰ ਉੱਪਰ ਚੱਲ, ਤੈਨੂੰ ਪ੍ਰਿੰਸ ਦੇ ਸਾਹਮਣੇ ਕਰਨਾ। ਸੰਦੀਪ ਨੂੰ ਉੱਪਰ ਲੈ ਗਈ, ਆਪ ਉਹ ਬੈਂਚ ਤੇ ਬੈਠੀ ਸੀ, ਸੰਦੀਪ ਖੜ੍ਹੀ ਸੀ। ਉਸ ਮੁੰਡੇ ਨੇ ਪਤਾ ਨਹੀਂ ਕੀ ਇਹਦੇ ਨਾਲ ਗੱਲਾਂ ਬਾਤਾਂ ਕਰੀਆਂ, ਇਹ ਤਾਂ ਪਲਵੀ ਨੂੰ ਪਤਾ ਹੋਊਗਾ, ਤੇ ਉਹਨੇ ਇਹਦੇ ਸਿਰ ਵਿੱਚ ਗੋਲੀਆਂ ਮਾਰ ਦਿੱਤੀਆਂ। ਸਾਨੂੰ ਜਿਹੜਾ ਇਹ ਭਾਣਾ ਮੰਨਣਾ ਬਹੁਤ ਹੀ ਮੁਸ਼ਕਲ ਆ। ਲੜਕੀ ਦੇ ਮਾਮੇ ਦਾ ਕਹਿਣਾ ਕਿ ਜੇ ਇਹ ਲੜਕੀ ਸਾਨੂੰ ਪਹਿਲਾਂ ਦੱਸ ਦਿੰਦੀ ਤਾਂ ਇਹਦੇ ਬਹੁਤ ਜ਼ਿਆਦਾ ਹੱਲ ਸੀਗੇ, ਇਹ ਘਟਨਾ ਟਲ ਸਕਦੀ ਸੀ। ਡੀਐਸਪੀ ਜਗਵੀਰ ਸਿੰਘ ਨੇ ਦੱਸਿਆ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਾਲਜ ਦੇ ਵਿੱਚ ਕੋਈ ਟ੍ਰੈਜਡੀ ਵਾਪਰ ਚੁੱਕੀ ਹੈ। ਅਸੀਂ ਪੁਲਿਸ ਪਾਰਟੀ ਸਮੇਤ ਉੱਥੇ ਪਹੁੰਚੇ। ਉੱਥੇ ਦੇਖਿਆ ਕਿ ਸੰਦੀਪ ਕੌਰ ਤੇ ਪ੍ਰਿੰਸ ਰਾਜ ਸਿੰਘ, ਇਹਨਾਂ ਦੇ ਸਿਰ ਵਿੱਚ ਗੋਲੀਆਂ ਵੱਜੀਆਂ ਹੋਈਆਂ ਸੀ। ਇਹ ਫਰਸ਼ ਤੇ ਖੂਨ ਨਾਲ ਲੱਥ-ਪੱਥ ਉੱਥੇ ਪਏ ਸੀ। ਪ੍ਰਿੰਸ ਦੇ ਸਾਹ ਚੱਲ ਰਹੇ ਸੀ ਤੇ ਉਹਨੂੰ ਚੁੱਕ ਕੇ ਅਸੀਂ ਗੁਰੂ ਨਾਨਕ ਹਸਪੀਟਲ ਪਹੁੰਚਾਇਆ, ਉੱਥੇ ਇਲਾਜ ਅਧੀਨ। ਬਾਕੀ ਰਿਵਾਲਵਰ ਬਾਰੇ ਉਹ ਵੀ ਹਜੇ ਪੜਤਾਲ ਜਾਰੀ ਆ ਕਿ ਰਿਵਾਲਵਰ ਕਿੱਥੋਂ ਆਇਆ, ਇਹਨਾਂ ਦੇ ਘਰ ਦਾ ਸੀ ਜਾਂ ਕਿਹਦਾ ਸੀਗਾ, ਉਹ ਪੜਤਾਲ ਤੋਂ ਬਾਅਦ ਹੀ ਪਤਾ ਲੱਗੂਗਾ। ਇਹ ਖਬਰ ਪੰਜਾਬ ਦੇ ਪਿੰਡ ਰੌਂਗਲਾ ਦੀ ਆ। ਉੱਥੇ ਕੁਝ ਮਹੀਨੇ ਪਹਿਲਾਂ ਪੰਚਾਇਤ ਨੇ ਇੱਕ ਮਤਾ ਪਾ ਦਿੱਤਾ ਸੀ ਕਿ ਜੇ ਕੋਈ ਲੜਕਾ ਪਿੰਡ ਦੇ ਵਿੱਚ ਵਿਆਹ ਕਰਵਾਉਂਦਾ ਤਾਂ ਉਹਦਾ ਭਾਂਡਾ ਤਿਆਗਿਆ ਜਾਣਾ ਤੇ ਉਹਨੂੰ ਪਿੰਡ ਵਿੱਚ ਨਹੀਂ ਰਹਿਣ ਦੇਣਾ। ਹੁਣ ਇੱਕ ਲੜਕੇ ਨੇ ਪਿੰਡ ਦੀ ਲੜਕੀ ਦੇ ਨਾਲ ਵਿਆਹ ਕਰਵਾਇਆ। ਕੁਝ ਮਹੀਨੇ ਤਾਂ ਉਹ ਬਾਹਰ ਰਹੇ, ਪਰ ਉਸ ਤੋਂ ਬਾਅਦ ਉਹ ਘਰੇ ਆ ਗਏ ਨੇ। ਉਸ ਦਿਨ ਤੋਂ ਲੜਕੀ ਵਾਲਾ ਜਿਹੜਾ ਪਰਿਵਾਰ ਆ ਉਹ ਬਾਹਰ ਨਹੀਂ ਨਿਕਲਦਾ, ਉਹ ਇੰਨੀ ਸ਼ਰਮ ਮੰਨਦਾ।
ਪਿੰਡ ਦੀ ਸਰਪੰਚ ਬੀਬੀ ਮਨਪ੍ਰੀਤ ਕੌਰ, ਉਹਦੇ ਪਤੀ ਗੁਰਭੇਜ ਸਿੰਘ, ਉਹਨਾਂ ਨੇ ਇੱਕ ਵੱਡਾ ਇਕੱਠ ਕਰਿਆ। ਇਕੱਠ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਪਿੰਡ ਵਿੱਚ ਨਹੀਂ ਰਹਿਣ ਦੇਣਾ, ਅਸੀਂ ਇਹਦੇ ਵਾਸਤੇ ਪ੍ਰਸ਼ਾਸਨ ਦਾ ਸਹਿਯੋਗ ਵੀ ਲਵਾਂਗੇ। ਭਗਵੰਤ ਮਾਨ ਸਰਕਾਰ ਚਾਹੇ ਹੋਰ ਕਈ ਫਰੰਟਾਂ ਤੋਂ ਫੇਲ ਹੋਈ ਆ, ਪਰ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਉਹਨੂੰ ਐਪਰੀਸ਼ੀਏਟ ਕਰਨਾ ਜ਼ਰੂਰ ਬਣਦਾ, ਕਿਉਂਕਿ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਐਮਐਲਏ ਜਾਂ ਆਪਣੇ ਵਰਕਰ ਵੀ ਨਹੀਂ ਬਖਸ਼ੇ। ਹੁਣ ਇਹ ਕਾਲ ਝਰਾਣੀ ਪਿੰਡ ਦੀ ਸਰਪੰਚ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਰਕਰ ਆ, ਉਹਨੇ ਆਪਣੇ ਅਸਰ ਰਸੂਖ ਦੇ ਨਾਲ ਪਿੰਡ ਦੇ ਇੱਕ ਨੌਜਵਾਨ ਨੂੰ ਜੰਗਲਾਤ ਵਿਭਾਗ ਦੇ ਵਿੱਚ ਡਰਾਈਵਰ ਭਰਤੀ ਕਰਵਾ ਦਿੱਤਾ। ਹਰੇਕ ਮਹੀਨੇ ਅੱਠ ਹਜ਼ਾਰ ਰੁਪਈਆ ਉਹ ਉਹਦੇ ਤੋਂ ਰਿਸ਼ਵਤ ਲੈਂਦੀ ਸੀ ਤੇ ਕਹਿੰਦੇ ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਤੇ ਹੌਲੀ ਹੌਲੀ ਇਸ ਗੱਲ ਦਾ ਪਤਾ ਲੱਗ ਗਿਆ ਤੇ ਹੁਣ ਇਹ ਪਤਾ ਲੱਗਿਆ ਕਿ ਉਸ ਬੀਬੀ ਤੇ ਪਰਚਾ ਹੋਇਆ। ਕੈਨੇਡਾ ਪੁਲਿਸ ਦੀ ਹੈਰਾਨ ਕਰਨ ਵਾਲੀ ਇੱਕ ਖਬਰ ਸਾਹਮਣੇ ਆਈ ਆ, ਜਿਹਨੇ ਸਾਰਿਆਂ ਨੂੰ ਹੈਰਾਨ ਤੇ ਪਰੇਸ਼ਾਨ ਕਰਕੇ ਰੱਖ ਦਿੱਤਾ। ਕੈਨੇਡਾ ਪੁਲਿਸ ਦੀ ਇਹ ਪਹਿਲੀ ਘਟਨਾ। ਟੋਰਾਂਟੋ ਪੁਲਿਸ ਨੇ ਪ੍ਰੋਜੈਕਟ ਸਾਊਥ ਤਹਿਤ ਅੱਠ ਪੁਲਿਸ ਮੁਲਾਜ਼ਮਾਂ ਨੂੰ ਅਰੈਸਟ ਕਰਿਆ। ਉਹਨਾਂ ਤੇ ਚਾਰਜ ਲੱਗੇ ਨੇ ਕਿਹੜੇ-ਕਿਹੜੇ? ਕਿਸੇ ਜੇਲ੍ਹ ਅਫੀਸਰ ਨੂੰ ਮਾਰਨ ਦੀ ਸਾਜ਼ਿਸ਼ ਕਰਨਾ, ਪੁਲਿਸ ਦੀ ਸੀਕ੍ਰੇਟ ਇਨਫੋਰਮੇਸ਼ਨ ਉਹ ਗੈਂਗਸਟਰਾਂ ਤੱਕ ਪਹੁੰਚਾਉਣਾ ਤੇ ਉਹਨਾਂ ਤੋਂ ਮੋਟੀਆਂ ਰਕਮਾਂ ਲੈਣੀਆਂ। ਇਸ ਤੋਂ ਬਿਨਾਂ ਡਰੱਗ ਤੇ ਕੁਝ ਹੋਰ ਵੀ ਚਾਰਜ ਲੱਗੇ ਨੇ। ਇਹਦੇ ਵਿੱਚ ਇੱਕ ਪਿਓ ਪੁੱਤ ਵੀ ਸ਼ਾਮਲ ਨੇ, ਜਿਹੜਾ ਕਿ ਪਿਤਾ ਪਹਿਲਾਂ ਰਿਟਾਇਰ ਹੋ ਚੁੱਕਿਆ ਪਰ ਪੁੱਤਰ ਹੁਣ ਵੀ ਜੌਬ ਤੇ ਆ। ਉੱਨੀ ਜਣੇ ਇਹਦੇ ਵਿੱਚ ਹੁਣ ਹੋਰ ਸ਼ਾਮਲ ਕਰੇ ਨੇ, ਉਹਨਾਂ ਦੀ ਵੀ ਤਫਤੀਸ਼ ਹੋ ਰਹੀ ਹੈ। ਚਾਰ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਸੀ ਤੇ ਤਿੰਨ ਨੂੰ ਹੁਣ ਸਸਪੈਂਡ ਕਰਿਆ ਗਿਆ। ਹੁਣ ਆਪਾਂ ਦੇਖਦੇ ਹਾਂ, ਜੇ ਇਹਨਾਂ ਪੁਲਿਸ ਮੁਲਾਜ਼ਮਾਂ ਤੇ ਕੋਈ ਸਖਤ ਕਾਰਵਾਈ ਹੁੰਦੀ ਆ ਤਾਂ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਉਹ ਬਣਿਆ ਰਹੂਗਾ ਤੇ ਨਹੀਂ ਲੋਕਾਂ ਦਾ ਭਰੋਸਾ ਟੁੱਟ ਜਾਣਾ, ਕਿਉਂਕਿ ਪਹਿਲਾਂ ਹੀ ਫਿਰੌਤੀਆਂ ਤੇ ਗੋਲੀਬਾਰੀ ਦੀਆਂ ਘਟਨਾਵਾਂ ਨੇ ਲੋਕਾਂ ਨੂੰ ਬਹੁਤ ਹੀ ਪਰੇਸ਼ਾਨ ਕਰਕੇ ਰੱਖ ਦਿੱਤਾ। ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਮੰਗਦਾ। ਧੰਨਵਾਦ, ਰੱਬ ਰਾਖਾ।